ਨਾਮ ਗੋਪਾਲ ਸਿੰਘ ਹੈ ਜੀ।
ਕਿੱਥੇ ਆਏ ਸੀ ਅੱਜ?
ਮੈਂ ਇਸ ਆਪਣੇ ਹਸਪੀਟਲ 'ਚ ਦਵਾਈ ਲੈਣ ਆਇਆ ਸੀ ਜੀ।
ਅੱਛਾ, ਤੁਸੀਂ ਇੱਥੇ ਦੇਖੇ ਹਾਲਾਤ ਕੀ ਲੱਗ ਰਹੇ ਨੇ ਹਾਲਾਤ?
ਹਾਲਾਤ ਕਿ ਵੀ ਕੋਈ ਡਾਕਟਰ ਟੀਮ ਤਾਂ ਹੈ ਹੀ ਨਹੀਂ ਹੈਗੀ ਇੱਥੇ ਔਰ ਇੱਕ ਡਾਕਟਰ ਸੀਗੇ ਸਪੈਨ ਸਪੈਸ਼ਲਿਸਟ, ਉਹਨਾਂ ਦੀ ਵੀ ਅੱਜ ਰਿਲੀਵ ਹੋ ਚੁੱਕੇ ਨੇ ਇੱਥੋਂ।
ਤੇ ਹੁਣ ਇੱਕ ਡਾਕਟਰ ਸਿਰਫ ਮੈਡੀਕਲ ਦਾ ਜਿਹੜਾ ਹੈਗਾ।
ਸਿਰਫ ਇੰਨੇ ਵੱਡੇ ਪਾਤੜਾਂ ਸ਼ਹਿਰ ਨੂੰ ਇੱਕ ਹੀ ਡਾਕਟਰ ਅਟੈਂਡ ਕਰ ਰਿਹਾ ਹੈ।
ਜੀ, ਹੋਰ ਕੋਈ ਡਾਕਟਰ ਇੱਥੇ ਹੈ ਨਹੀਂ?
ਉਹ ਡਾਕਟਰ ਕੋਈ ਲੇਡੀਜ਼ ਵਾਸਤੇ ਕੁਝ ਵੀ ਨਹੀਂ ਹੈਗਾ ਇੱਥੇ, ਕੋਈ ਐਮਰਜੈਂਸੀ ਅਟੈਂਡ ਕਰਨਾ ਤੇ ਕੁਝ ਵੀ ਨਹੀਂ ਪ੍ਰਬੰਧ ਹੈਗਾ ਇੱਥੇ।
ਮਰੀਜ਼ ਕਿੰਨੇ ਕੁ ਆਉਂਦੇ ਨੇ?
ਮਰੀਜ਼ ਤਾਂ ਬਹੁਤ ਤਾਦਾਦ ਹੁੰਦੀ ਹੈ ਇੱਥੇ ਜੀ, ਪਰ ਮਜਬੂਰਨ ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਵਿੱਚ ਸ਼ਿਫਟ ਹੋਣਾ ਪੈ ਰਿਹਾ, ਜਾਣਾ ਪੈ ਰਿਹਾ ਹੈ।
ਜਿਵੇਂ ਐਮਰਜੈਂਸੀ ਕੇਸ 'ਚ ਆਉਂਦਾ ਮਰੀਜ਼, ਫਿਰ ਕਿੱਥੇ ਸ਼ਿਫਟ?
ਐਮਰਜੈਂਸੀ ਵਾਸਤੇ ਜਾਂ ਤਾਂ ਇੱਥੇ ਲੋਕਲ ਪ੍ਰਾਈਵੇਟ ਰਹਿੰਦੇ ਨੇ ਜਾਂ ਫਿਰ ਸਮਾਣੇ ਜਾਂ ਪਟਿਆਲੇ ਜਾਣਾ ਪਏਗਾ ਜੀ। ਉਹ ਕਾਫੀ ਦੂਰ ਹੋਣ ਕਰਕੇ ਮਰੀਜ਼ ਤੰਗ ਹੋਣਗੇ ਜੀ।
ਡੈਥ ਵੀ।
ਕੋ ਜੀ ਜਿੱਥੋਂ ਸੱਠ ਸੱਠ ਕਿਲੋਮੀਟਰ ਦੂਰ ਜਾਣਾ ਹੋਵੇ ਤਾਂ ਸੱਠ ਡੈਥ ਦੇ ਚਾਂਸ ਬਹੁਤ ਜ਼ਿਆਦਾ ਨੇ।
ਇਸ ਇਲਾਕੇ 'ਚ ਇਹੀ ਇਕਲੌਤਾ ਹਸਪਤਾਲ ਹੈ ਜਿਹੜੀ ਇੰਨੀ ਸੇਵਾਵਾਂ ਨਹੀਂ ਹੈਗੀਆਂ ਇੱਥੇ ਕਿਸੇ ਤਰ੍ਹਾਂ ਦੀ।
ਹਾਂ ਜੀ, ਹਾਂ ਜੀ, ਬਿਲਕੁਲ, ਇਹ ਉਹ ਇਕਲੌਤੀ ਹਸਪੀਟਲ ਹੈ ਜਿਸ 'ਚ ਕੋਈ ਬਹੁਤੀ ਸੁਵਿਧਾਵਾਂ ਹੈ ਕੋਈ ਨਹੀਂ ਹੈਗੀਆਂ ਤੇ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਤੰਗ ਹੋਣਾ ਪੈ ਰਿਹਾ ਤੇ ਹੋਰ ਥਾਵਾਂ ਤੇ ਜਾਣਾ ਪੈ ਰਿਹਾ।
ਹਾਂ। ਬਿਲਡਿੰਗ।
ਬਿਲਡਿੰਗ ਦੇਖਣ ਨੂੰ ਬਾਹਰੋਂ ਤਾਂ ਬਹੁਤ ਵਧੀਆ ਲੱਗਦੀ ਹੈ ਜੀ, ਰੂਮ ਵੀ ਵਧੀਆ ਨੇ ਜੀ, ਬਟ ਮੇਨ ਡਾਕਟਰਾਂ ਦੀ ਘਾਟ ਹੈ ਇੱਥੇ।
ਹਾਂ ਹਾਂ। ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਕੀ ਮੰਗ ਹੈ ਕਿ ਸਾਡੇ ਸ਼ਹਿਰ ਨੂੰ ਡਾਕਟਰ ਦਿੱਤੇ ਜਾਣ, ਸਪੈ ਬੱਚੇ ਸਪੈਸ਼ਲਿਸਟ ਡਾਕਟਰ ਚਾਹੀਦਾ, ਜੋ ਬੱਚਾ ਕਿਸੇ ਤਰ੍ਹਾਂ ਦੀ ਬਿਮਾਰੀ, ਹੁਣ ਗਰਮੀਆਂ ਅੱਗੇ ਆ ਰਹੀਆਂ ਨੇ, ਬਿਮਾਰੀਆਂ ਤਰ੍ਹਾਂ ਤਰ੍ਹਾਂ ਦੀਆਂ ਆਉਣਗੀਆਂ ਜੀ, ਇਸ ਲਈ ਕੋਈ ਸੰਬੰਧਿਤ ਡਾਕਟਰ ਹੋਣਾ ਚਾਹੀਦਾ ਇੱਥੇ।
ਇੱਥੇ
ਕੋਈ ਨਹੀਂ ਹੈਗਾ ਇੱਥੇ ਜੀ। ਲੇਡੀ ਵਾਸਤੇ ਸਮਾਣੇ ਪਟਿਆਲੇ ਹੀ ਜਾਣਾ ਪੈਂਦਾ।
ਕੋਈ ਪ੍ਰਬੰਧ ਵਧੀਆ ਨਹੀਂ ਹੈਗੇ?
ਕੋਈ ਢੁਕਵਾਂ ਪ੍ਰਬੰਧ ਨਹੀਂ ਹੈਗਾ।
ਕੀ ਮੰਗ ਹੈ ਸਰਕਾਰ ਤੋਂ?
ਮੰਗ ਹੈ ਕਿ ਇਸ ਹਸਪੀਟਲ ਨੂੰ ਡਾਕਟਰ ਮੁਹੱਈਆ ਕਰਾਏ ਜਾਣ ਤਾਂ ਜੋ ਕਿ ਇੱਥੇ ਪਹੁੰਚ ਰਹੇ ਮਰੀਜ਼ਾਂ ਦਾ ਫਾਇਦਾ ਹੋ ਸਕੇ ਔਰ ਉਹਨੂੰ ਦੂਰ ਜਾਣਾ ਨਾ ਪਵੇ, ਤੰਗ ਨਾ ਹੋਣਾ ਪਵੇ।
ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਕੀ ਹਾਲਾਤ ਨੇ ਜਿਹੜੇ ਮੈਡੀਕਲ ਸਟਾਫ ਦੇ ਜੀ?
Community health centre C S C Patran ਵਿਖੇ ਸਟਾਫ ਦੀ ਜਿਹੜੀ ਕਮੀ ਹੈਗੀ ਹੈ ਜੀ, ਡਾਕਟਰ ਸਾਡੇ ਕੋਲੇ ਮਤਲਬ ਇੱਕੋ ਹੀ ਡਾਕਟਰ ਨੇ ਜਿਹੜੇ ਸਾਡੇ ਕੋਲੇ ਰੈਗੂਲਰ ਹੈਗੇ ਨੇ ਅਤੇ ਬਾਕੀ ਸਾਰੇ ਬਲੋਕ ਦੇ ਵਿੱਚ ਤਿੰਨ ਡਾਕਟਰ ਹੀ ਰਹਿ ਗਏ ਜੀ ਹੁਣ।
ਜੀ। ਜੀ, ਪਾਤੜਾਂ ਦੀ ਕਿੰਨੀ ਪੋਸਟਾਂ ਗਈਆਂ ਜੀ ਇੱਥੇ?
ਪਾਤੜਾਂ ਦੇ ਵਿੱਚ ਟੋਟਲ ਛੇ ਪੋਸਟਾਂ ਨੇ ਜੀ ਡਾਕਟਰਾਂ ਦੀਆਂ, ਵਿੱਚ ਸਪੈਸ਼ਲਿਸਟ, ਵਿੱਚ ਮੈਡੀਕਲ ਅਫਸਰ, ਐਮ ਬੀ ਬੀ ਐਸ।
ਹੁਣ ਕਿੰਨੇ ਖਾਲੀ, ਕਿਹੜੇ ਕਿਹੜੇ ਖਾਲੀ ਨੇ ਪਦ ਇੱਥੇ?
ਸਰ, ਸਪੈਸ਼ਲਿਸਟਾਂ ਦੀਆਂ ਤਾਂ ਸਾਰੀਆਂ ਖਾਲੀ ਨੇ ਜੀ ਅਤੇ ਐਮ ਬੀ ਬੀ ਐਸ ਇੱਕ ਸਾਡੇ ਕੋਲੇ ਹੈਗੇ ਨੇ ਜੀ, ਮੈਂ ਮੈਡੀਸਨ ਦੇ ਨਹੀਂ ਹੈਗੇ, ਪੀਡੀਆਟ੍ਰਿਕਸ ਬੱਚਿਆਂ ਦੇ ਨਹੀਂ ਹੈਗੇ ਜੀ, ਗਾਇਨੀ ਵਾਲੇ ਨਹੀਂ ਹੈ, ਔਰਥੋ ਵਾਲੇ, ਸਰਜਰੀ ਵਾਲੇ, ਕੋਈ ਸਪੈਸ਼ਲਿਟੀ ਨਹੀਂ ਹੈ।
ਕਿਹੜੇ ਕਿਹੜੇ ਜੀ?
ਸਰ, ਚਲਾ ਰਹੇ ਹਾਂ, ਮਤਲਬ ਓਵਰ ਡਿਊਟੀਜ਼ ਕਰਨੀਆਂ ਪੈਂਦੀਆਂ ਡਾਕਟਰਸ ਨੂੰ, ਐਮਰਜੈਂਸੀ ਵੀ ਦੇਖਣੀ ਪੈਂਦੀ ਹੈ, ਐਮਰਜੈਂਸੀ ਚਲਾਉਣੀ ਪੈਂਦੀ ਹੈ ਜੀ, twenty four hour round the clock emergency ਚੱਲਦੀ ਹੈ।
ਸਟਾਫ ਨੂੰ ਨਿਯੁਕਤੀ ਨੂੰ ਲੈ ਕੇ ਤੁਹਾਡੇ ਕੋਲ ਕੋਈ ਲੈਟਰ ਵਗੈਰਾ ਸ- ਸੰਬੰਧਿਤ ਵਿਭਾਗ ਨੂੰ?
ਜੀ ਸਰ, ਵੈਸੇ ਤਾਂ ਸ ਵਿਭਾਗ ਨੂੰ ਪਤਾ ਹੀ ਹੈਗਾ ਸਿਵਲ ਸਰਜਨ ਲੈਵਲ 'ਤੇ ਵੀ ਸਾਰੇ ਕਿਤੇ, ਬਾਕੀ ਅਸੀਂ ਆਪਦੇ ਵੱਲੋਂ ਵੀ ਲਿਖਿਆ ਹੋਇਆ ਸਿਵਲ ਸਰਜਨ ਸਾਹਿਬ ਨੂੰ ਵੀ ਸਾਡੇ ਕੋਲ ਇੱਥੇ ਡਾਕਟਰ ਲਗਾਏ ਜਾਣ।
ਜੀ।
ਹਾਂਜੀ।
ਕਿੰਨੇ ਕੁ ਪੇਸ਼ੈਂਟ ਦੀ ਜਿਹੜੀ ਰੋਜ਼ਾਨਾ ਓ ਪੀ ਡੀ ਹੈਗੀ ਇੱਥੇ ਜੀ?
ਰੋਜ਼ਾਨਾ ਸਰ ਓ ਪੀ ਡੀ ਹੋ ਜਾਂਦੀ ਹੈ ਜੀ ਸਰ, ਹੰਡਰਡ ਪਲੱਸ ਹੋ ਜਾਂਦੀ ਹੈ, ਡੇਢ ਸੌ ਵੀ ਹੋ ਜਾਂਦੀ ਹੈ, ਇੱਕ ਸੌ ਪੱਚੀ, ਸਵਾ ਸੌ।
ਅਗਰ ਡਾਕਟਰ ਇੱਥੇ ਪੂਰੇ ਹੋਣ ਤਾਂ ਵੱਧ ਸਕਦੀ ਹੈ ਓ ਪੀ ਡੀ ਜੀ?
ਜੀ ਬਿਲਕੁਲ, ਡਾਕਟਰ ਪਿਛਲੇ ਸਾਲ ਜਿਵੇਂ ਹੱਡੀਆਂ ਵਾਲੇ ਅਤੇ ਮੈਡੀਸਨ ਵਾਲੇ ਹੈਗੇ ਸੀ ਤਾਂ ਦੋ ਸੌ ਵੀ ਹੋ ਜਾਂਦੀ ਸੀ, ਦੋ ਸੌ ਪਲੱਸ ਵੀ ਹੋ ਜਾਂਦੀ ਸੀ ਜੀ।
ਤੁਹਾਡਾ ਨਾਂ ਤੇ ਉਹਦਾ ਹੁਣ ਬਤੌਰ ਹੈ ਜੀ?
ਮੇਰਾ ਨਾਂ ਜੀ doctor Satish Kumar, senior medical ਅਫਸਰ ਸੀ ਐਸ ਸੀ ਪਾਤੜਾਂ ਜੀ।
ਕਿ ਦਵਾਈਆਂ ਦਵਾਈਆਂ ਦੀ ਘਾਟ ਵੀ ਹੈਗੀ ਕੋਈ ਲੱਗਦਾ ਇੱਥੇ ਜੀ?
ਦਵਾਈਆਂ ਤਾਂ ਠੀਕ ਨੇ ਸਰ, ਦਵਾਈਆਂ ਦੀ ਸਪਲਾਈ ਹੈਗੀ ਹੈ ਜੀ ਸਾਡੇ ਕੋਲ।
ਡਾਕਟਰਾਂ ਦੀ ਘਾਟ ਵੱਡੀ ਹੈਗੀ ਹੈ?
ਡਾਕਟਰਾਂ ਦੀ, ਫਾਰਮਾਸਿਸਟ ਨਹੀਂ ਹੈਗੇ ਜੀ ਰੈਗੂਲਰ ਸਾਡੇ ਕੋਲ, ਸਟਾਫ ਨਰਸਾਂ ਦੀ ਵੀ ਘਾਟ ਹੈ ਜੀ ਅਤੇ ਬਾਕੀ ਦਵਾਈ ਤਾਂ ਦਵਾਈ ਦੀ ਸਪਲਾਈ ਹੈ ਜੀ।
ਹੂੰ ਹੂੰ। ਕਦੋਂ ਤੱਕ ਸੰਭਾਵਨਾ ਹੈਗੀ ਹੈ ਕੋਈ ਪੂਰੇ ਹੋਣ ਦੀ ਡਾਕਟਰਾਂ ਦੀ ਜੀ?
ਦੇਖੋ ਸਰ, ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੋਇਆ ਜੀ ਇਸ ਸੰਬੰਧ ਦੇ ਵਿੱਚ। ਜਦੋਂ ਕੋਈ ਨਵੀਂ ਭਰਤੀ ਦੇ ਵਿੱਚ ਕੋਈ ਜਾਂ ਟਰਾਂਸਫਰ ਹੋ ਕੇ ਕੋਈ ਨਵੀਂ ਅਪੁਆਇੰਟਮੈਂਟਸ ਹੁੰਦੀਆਂ ਨੇ, ਤਾਂ ਸਾਨੂੰ ਉਮੀਦ ਹੈ ਵੀ ਡਾਕਟਰ ਸਾਡੇ ਕੋਲ ਜਲਦੀ ਆਉਣਗੇ, ਤਾਂ ਕਿ ਅਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇ ਸਕੀਏ।
ਰੈਗੂਲਰ ਸਿਰਫ ਇੱਕ ਡਾਕਟਰ ਤੁਹਾਡੇ ਕੋਲ ਇਸ ਟਾਈਮ?
ਰੈਗੂਲਰ ਇੱਕ ਡਾਕਟਰ ਨੇ ਜੀ।